न हम बदलेंगे और ना हमारे शौक, जिसको आप।
ਯੂਥ ਨੂੰ ਇੱਕੋ ਮੈਸੇਜ ਹੈ, ਜਿੱਦਾਂ ਕਿ ਪਹਿਲਾਂ ਕਿਹਾ ਇਹਨਾਂ ਨੇ, ਕਿ ਪੰਜਾਬ ਛੱਡ ਕੇ ਨਾ ਜਾਓ, ਪੰਜਾਬ ਦੇ ਵਿੱਚ ਹੀ ਰਹਿ ਕੇ ਜਿੰਨਾ ਹੋ ਸਕੇ ਆਪਣੇ ਪੰਜਾਬ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਬਾਕੀ ਜਿਹੜੇ ਆਪਾਂ ਸ਼ਹਿਰ ਦੇਖਦੇ ਹਾਂ ਆਊਟ ਆਫ ਪੰਜਾਬ, ਉੱਥੇ ਦੇਖਦੇ ਹਾਂ।
ਤੁਹਾਡਾ ਮੇਰੇ ਅੱਜ ਦੇ ਫੂਡ ਵਲੌਗ 'ਚ ਸਵਾਗਤ ਹੈ ਗਾਇਸ। ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ ਜਾਣੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਗੇ, ਘੈਂਟ ਹੋਗੇ, ਆਪਾਂ ਵੀ ਵਧੀਆ। ਚਲੋ ਅੱਜ ਦੀ ਵੀਡੀਓ ਸ਼ੁਰੂ ਕਰਦੇ ਆ ਬਿਨਾਂ ਕਿਸੇ ਦੇਰੀ ਦੇ। ਪਹਿਲਾਂ ਆਪਾਂ ਵੀਡੀਓ ਸ਼ੁਰੂ ਕਰਦੇ ਇੱਕ ਟੈਂਪੂ ਤੋਂ।
ਇੱਕ ਹੀ ਗੇੜੀ ਮਾਰੀ, ਖੜ ਖੜ ਤੱਕਦੀ ਫਿਰੇ
ਕੁਆਰੀ, ਪਿੰਡ ਵਿੱਚ ਯਾਰ ਤੇਰੇ ਨੂੰ, ਪਿੰਡ ਵਿੱਚ।
ਨਾ ਨਾ, ਤੂੰ ਤਾਂ ਐਵੇਂ ਕਿਹਾ ਕਰ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਟੈਂਪੂਆਂ ਦੇ ਪ੍ਰਧਾਨ। ਤੁਸੀਂ ਤਾਂ ਬੀਜਾਂ ਵਾਂਗ ਨਿਕਲਦੇ ਹੀ ਜਾਂਦੇ ਨੇ। ਗਰਮੀ ਕੀ ਸ਼ੁਰੂ ਹੋਈ, ਤੁਸੀਂ ਤਾਂ ਨਿੱਕੇ ਨਿੱਕੇ ਪੁੰਗਰੀ ਜਾਣ ਡੇ ਹੋ। ਨਿੱਕੇ ਨਿੱਕੇ ਕੀ, ਕਿੱਥੋਂ ਕਿੱਥੋਂ ਪੁੰਗਰੀ ਜਾਂਦੇ। ਦਾੜੀਆਂ ਵਾਲਿਆਂ ਨੂੰ ਵੀ ਆਖਰਾਂ ਆਈਆਂ ਪਈਆਂ ਨੇ ਟੈਂਪੂ ਬਣਨ ਦੀ, ਫੜੇ ਮੂੰਹ ਤੁਹਾਡੇ ਇਹੋ ਜਿਹਿਆਂ ਦੇ।
इनको आता ही नहीं है, इनको पता ही नहीं है, इनसे होता ही नहीं है।
ਹਾਂ ਹਾਂ ਤਿਤਲੀਏ, ਸਾਨੂੰ ਪਤਾ ਏ ਉਹ ਝੁੱਡੂ ਆ, ਤਾਂ ਹੀ ਤਾਂ ਨਿਆਣਾ ਲੈ ਕੇ ਸਾਂਭ ਰਿਹਾ ਵਾ। ਜੇ ਉਹੋ ਜਿਹਾ ਹੋਵੇ ਚੰਗਾ, ਤੇਰੇ ਕੰਨ ਤੇ ਧਰ ਕੇ ਤੇ ਕਵੇ ਨਾ ਕਿ ਰੀਲਾਂ ਬੰਦ ਕਰ ਤੇ ਨਿਆਣਾ ਸਾਂਭ ਮੇਰੇ ਨਾਲ। ਹੈਂ, ਜਦੋਂ ਗੱਡੀ ਦੇ ਵਿੱਚ ਰੰਗਰਲੀਆਂ ਮਨਾਉਣ ਡਈ ਸੀ, ਉਦੋਂ ਨਹੀਂ ਤੈਨੂੰ ਪਤਾ ਸੀ ਇਹਦੇ ਕੋਲ ਕੁਛ ਨਹੀਂ ਹੋਣਾ, ਇਹ ਝੁੱਡੂ ਆ? ਹਟ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to back my YouTube.
ਕਰ ਲਿਓ ਬਾਈ ਇਹਦੇ YouTube channel ਨੂੰ ਵਿਚਾਰੀ ਨੂੰ, ਹਨਾ। ਫਿਰ ਗਰੀਬੀ ਕਾਰਡ ਖੇਡਣ ਆ ਜਾਂਦੇ ਨੇ। ਬੋਲਣ ਦੀ ਇਹਨਾਂ ਨੂੰ ਨਹੀਂ ਪਤਾ ਲੱਗਦਾ। ਕਿਉਂ ਤੋਤਲੇ ਬਣਦੇ ਹੋ? ਤੋਤਲੇ ਬਣ ਕੇ ਕੁਛ ਨਹੀਂ ਮਿਲਣਾ, ਬਸ ਗਾਲਾਂ ਹੀ ਮਿਲਣੀਆਂ ਨੇ। ਬੁੱਢੇ ਵੇਰੇ ਵੀ ਆਂਟੀ ਗਾਲਾਂ ਖਾਣ 'ਚ ਹੁਸ਼ਿਆਰ ਆ।
ਤੁਹਾਡਾ ਮੇਰੇ ਅੱਜ ਦੇ ਫੂਡ ਵਲੌਗ 'ਚ ਸਵਾਗਤ ਹੈ ਗਾਇਸ। ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਿਓ ਗਾਇਸ। ਮੇਰੇ ਅੱਜ
ਬਸ ਇਹ ਖਾਨਸੂਰੀ ਦੀ ਜ਼ਿੰਦਗੀ ਦੇ ਵਿੱਚ ਫੂਡ ਹੀ ਫੂਡ ਹੋਇਆ ਪਿਆ ਵਾ। ਇਹਦੇ ਢਿੱਡ ਦੇ ਦੁਆਲੇ ਵੀ ਫੂਡ ਫੂਡ, ਇਹਦਾ ਮੂੰਹ ਵੀ ਫੂਡ ਫੂਡ। ਬਸ ਇਹਨੇ ਕਿਸੇ ਦਿਨ ਬੰਦੇ ਨੂੰ ਫੂਡ ਸਮਝ ਕੇ ਖਾ ਲੈਣਾ ਵਾ। ਫਿਰ ਵਲੋਗਾਂ ਦੇ ਵਿੱਚ ਆਪਣੀਆਂ ਰਿਪੋਰਟਾਂ ਚੱਕ ਕੇ ਆ ਜਾਂਦੀਆਂ, ਮੈਨੂੰ ਅੱਜ ਆਹ ਬਿਮਾਰੀ ਹੋ ਗਈ, ਆਹ ਬਿਮਾਰੀ ਹੋ ਗਈ। ਖਾਣ ਵੱਲ ਤਾਂ ਇਹਨੇ ਡੱਕ ਧਰਿਆ ਪਿਆ ਵਾ ਖਾਨ ਸੂਰੀ ਨੇ।
ਸਾਲੀ ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ।
ਆਪਾਂ ਅੱਜ ਵਲੌਗ ਬਹੁਤ ਹੀ ਘੈਂਟ ਨਾ। ਮੇਰੀ ਲਿਪਸਟਿਕ ਸੋਹਣੀ ਲੱਗਦੀ ਗਈ ਵੀਰੇ, ਤੇ ਲਿਪਸਟਿਕ ਲਾਈ ਆ ਮੈਂ। ਕਈ ਕਮੈਂਟ ਕਰਦੇ ਤੁਸੀਂ ਲਿਪਸਟਿਕ ਲਾ ਕੇ ਰੱਖਿਆ ਕਰੋ, ਇਸ ਕਰਕੇ ਮੈਂ ਲਿਪਸਟਿਕ ਲਾ ਲਈ।
ਖਾ ਖਾ ਕੇ ਆ ਖਾਨਸੂਰੀ ਨੇ ਪਾਥੀ ਜਿੱਡਾ ਮੂੰਹ ਕਰ ਲਿਆ, ਪਰ ਬੋਲਣ ਦਾ ਇਹਨੂੰ ਹਜੇ ਵੀ ਪਤਾ ਨਹੀਂ ਲੱਗਿਆ। ਚੰਗੀ ਭਲੀ ਲਿਪਸਟਿਕ ਬੋਲਦੀ ਬੋਲਦੀ ਲਿਪਸਟਿਕ ਤੇ ਆ ਗਈ। ਫੇਰ ਕਹਿੰਦੇ ਆ ਬੂਟਾ ਗਾਲਾਂ ਕੱਢਦਾ ਵਾ। ਫਿਰ ਬੂਟਾ ਤਾਂ ਗਾਲਾਂ ਕੱਢੂਗਾ ਹੀ, ਤੁਸੀਂ ਆਪ ਹੀ ਪੁੱਠੀਆਂ ਗੱਲਾਂ ਕਰਦੇ ਹੋ। ਫੇਰ ਕਹਿਣਾ ਵੀ ਲੋਕਾਂ ਨੇ ਮੈਨੂੰ ਆਹ ਬੋਲਿਆ, ਲੋਕ ਮੈਨੂੰ ਆਹ ਬੋਲਦੇ ਆ। ਤੂੰ ਚੰਗੇ ਕੰਮ ਕਰ ਲੈ, ਸਿੱਧੀ ਹੋ ਕੇ ਬੋਲ ਲਾ। ਤੋਤਲੀ ਬਣਨ ਦੀ ਜ਼ਿਆਦਾ ਲੋੜ ਪੈ ਗਈ ਤੈਨੂੰ।
Come on, please. Are you kidding? ਤੁਸੀਂ ਬੱਚੇ ਹੋ?
ਤੇ ਬਾਕੀ ਤੇ ਅੱਜ ਵੀਰੇ ਉਹਨਾਂ ਨੂੰ ਮੈਂ ਚੈਲੰਜ ਕਰਨ ਲੱਗੀ ਆ। ਵੈਸੇ ਮੇਰਾ ਜੇਠ ਲੱਗਦਾ, ਜੇਠ ਲੱਗਦਾ ਕਿ ਤੇਰਾ।
ਚੱਲ ਕੋਈ ਨਹੀਂ, ਤੇ ਹੁਣ ਜਿੱਤਣਾ ਤੁਸੀਂ, ਠੀਕ ਹੈ ਨਾ? ਖਾ ਲੋਗੇ ਨਾ?
ਵੈਸੇ ਖਾਣ ਪੀਣ ਚ ਤਾਂ ਸਾਰੇ ਕਹਿੰਦੇ ਆ ਵੀ ਮੀਨੂ ਹੀ ਅੱਗੇ ਆ, ਤੇ ਅੱਜ ਚੈਲੰਜ ਆ ਕਬੂਲ ਕਰਦੇ ਵੈਸੇ ਆਪਾਂ, ਤੇ ਪਰ ਮਹਿਸੂਸ ਜ਼ਿਆਦਾ ਹਾਰ ਜਾਂਗੇ।
ਲੈ ਖਾਣਸੂਰੀਏ, ਉਹਨੇ ਵੀ ਮੂੰਹ ਤੇ ਬੇਇੱਜ਼ਤੀ ਕਰਤੀ ਵੀ ਖਾਣ ਦੇ ਵਿੱਚ ਅੱਗੇ ਆ। ਪਤਾ ਉਹਨੂੰ ਚੌਵੀ ਘੰਟੇ ਦਾ ਕੈਮਰੇ ਦੇ ਮੂੰਹ ਦੇ ਵਿੱਚ ਵਾੜੀ ਰੱਖਦੀ ਆ ਖਾਣ ਵਾਲੀ ਪਲੇਟ ਲੈ ਕੇ। ਲੋਕਾਂ ਦਾ ਜੀਣਾ ਹਰਾਮ ਕੀਤਾ ਗੰਦਮੰਦੀਆਂ ਡਿਸ਼ਾਂ ਦਿਖਾ ਦਿਖਾ ਕੇ, ਫਿਰ ਬਿਮਾਰੀ ਦੀਆਂ ਰਿਪੋਰਟਾਂ ਦਿਖਾ ਦਿਖਾ ਕੇ।
बात तो सही है, <laughs> दौड़ना तो पड़ता है।
ਬੋਲਦੇ ਨਹੀਂ, ਬੋਲਦੇ ਨਹੀਂ। ਫਰਿੱਜ ਜਿਹੜੀ ਠੰਡੇ ਦੀ ਬੋਤਲ ਪਈ, ਉਹ ਚ ਠੰਡਾ ਪਾ ਕੇ ਦਿਓ ਦੋ ਗਲਾਸਾਂ 'ਚ, ਹਰੀ ਜੀ।
ਆ ਵਿਚਾਰਾ ਘਰ ਵਾਲਾ ਤਾਂ ਭਾਂਡੇ ਭੂੰਡੇ ਮਾਂਜਣ ਆ, ਤੇਰੀ ਸੇਵਾ ਕਰਨ ਦੇ ਲਈ ਤੂੰ ਵਿਆਹ ਕਰਵਾਇਆ ਇਹਦੇ ਨਾਲ, ਹੋਰ ਤਾਂ ਇਹਦੇ 'ਚ ਕੋਈ ਖਾਸ ਗੱਲ ਨਹੀਂ। ਨਹੀਂ ਤਾਂ ਤੂੰ ਕਾਹਦੀ ਇਹਦੇ ਤੇ ਲੱਤ ਮਾਰ ਕੇ ਗਾਂਹ ਜਾਂਦੀ ਤੇ ਆਪਣਾ ਫੂਡ ਵਲੌਗ ਚੈਨਲ ਖੋਲ੍ਹਦੀ।
ਹਾਸਾ ਤਾਂ ਸਾਡਾ ਬੰਦ ਨਹੀਂ ਹੁੰਦਾ, ਹੱਸਦੇ ਤਾਂ ਅਸੀਂ ਰਹਿੰਦੇ ਹਾਂ, ਚਾਹੇ ਅਸੀਂ ਠੀਕ ਹੋਈਏ ਚਾਹੇ ਨਾ ਹੋਈਏ। ਅਤੇ
ਮੁਸ਼ਕੀ, ਉਹ ਤਾਂ ਸਾਨੂੰ ਪਤਾ ਹੀ ਕਿ ਖੱਚਾਂ ਵਾਂਗ ਤੇਰਾ ਬਾਰ-ਬਾਰ ਹੱਸਣਾ ਤੇਰਾ ਕੰਮ ਹੈ, ਫਿਰ ਉਹ ਤਾਂ ਤੇਰਾ ਬਣਦਾ ਹੀ ਆ ਹੱਸਣਾ, ਹੱਸੀ ਚੱਲ ਡੰਗਰਾਂ ਵਾਂਗ।
ਇੱਧਰ ਤੁਸੀਂ ਦੇਖ ਸਕਦੇ ਹੋ ਮੰਮੀ ਡੇਲੀ ਦੀਆਂ ਰੋਟੀਆਂ ਪਕਾਉਂਦੇ ਆ ਤੰਦੂਰ ਦੇ ਉੱਤੇ, ਅਤੇ ਮੰਮੀ ਡੇਲੀ ਆਪਣਾ ਸਵਾਹ ਜਿਹੜੀ ਹੁੰਦੀ ਆ ਨਾ ਕੱਢ ਦਿੰਦੇ ਆ। ਇੱਕ ਮੇਰੀ ਇਹ ਆਦਤ ਆ ਕਿ ਜਦੋਂ ਮੈਨੂੰ ਕੋਈ ਰੋਕਦਾ ਹੈਗਾ ਇਹ ਕੰਮ ਨਹੀਂ ਕਰਨਾ, ਹਾਲੇ ਅਗਲਾ ਸਮਝਾ ਹੀ ਰਿਹਾ ਹੁੰਦਾ ਅਤੇ ਮੈਂ ਉਹ ਕੰਮ ਕਰ ਦਿੰਦੀ ਹੁੰਦੀ ਹਾਂ। ਜਿਵੇਂ ਕਿ ਮੰਮੀ ਹੁਣ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਉਂਦੀ ਹਾਂ ਮੈਂ। ਇੱਧਰ ਮੈਂ ਆਪਣਾ ਸਾਰਾ।
ਹਾਂ ਹਾਂ ਮੁਸ਼ਕੀ, ਸਾਨੂੰ ਪਤਾ ਵਾ, ਜਿੱਦਾਂ ਅਸੀਂ ਸਾਰੇ ਜਾਣੇ ਕਿੰਨੇ ਸਾਰੇ YouTube ਚੈਨਲਾਂ ਤੇ ਤੈਨੂੰ ਸਮਝਾ ਰਹੇ ਨੇ ਵੀ ਹਜੇ ਵੀ ਟਾਈਮ ਹੈਗਾ, ਸੰਭਲ ਜਾ ਸੰਭਲ ਜਾ, ਪਰ ਤੂੰ ਕੁਛ ਕਰਕੇ ਦਿਖਾ ਰਹੀ ਆ ਸਾਨੂੰ, ਚੌਥਾ ਬੀ ਐਫ ਬਣਾ ਰਹੀ ਆ, ਤਾਂ ਹੀ ਤਾਂ ਗਲਿਆਂ ਤੇ ਨਿਸ਼ਾਨ ਮਿਲਦੇ ਨੇ ਸਾਨੂੰ ਵੀ।
ਯੂਥ ਨੂੰ ਇੱਕੋ ਮੈਸੇਜ ਹੈ, ਜਿੱਦਾਂ ਕਿ ਪਹਿਲਾਂ ਕਿਹਾ ਇਹਨਾਂ ਨੇ, ਕਿ ਪੰਜਾਬ ਛੱਡ ਕੇ ਨਾ ਜਾਓ, ਪੰਜਾਬ ਦੇ ਵਿੱਚ ਹੀ ਰਹਿ ਕੇ ਜਿੰਨਾ ਹੋ ਸਕੇ ਆਪਣੇ ਪੰਜਾਬ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਬਾਕੀ ਜਿਹੜੇ ਆਪਾਂ ਸ਼ਹਿਰ ਦੇਖਦੇ ਹਾਂ ਆਊਟ ਆਫ ਪੰਜਾਬ, ਉੱਥੇ ਦੇਖਦੇ ਹਾਂ ਮੈਟਰੋ ਸਿਟੀਜ਼ ਨੇ ਜਾਂ ਜੋ ਵੀ ਹੈ, ਉੱਦਾਂ ਹੀ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਵੀ ਉਸੇ ਲੈਵਲ ਤੇ ਤਰੱਕੀ ਕਰੇ।
ਅੱਛਾ, ਇੱਕ ਨਾ ਸੋਸ਼ਲ ਮੀਡੀਆ ਤੇ ਪੂਰੇ ਇੱਕ ਸਾਲ ਬਾਅਦ ਆਪਣੇ ਬੇਟੇ ਦੀ ਫੋਟੋ ਤੁਸੀਂ ਜਿਹੜੀ ਹੈ ਇਹ ਪਾਈ ਹੈ, ਕੀ ਕਾਰਨ ਹੈ, ਕਿਉਂ ਇੱਕ ਸਾਲ ਦੂਰੀ ਰੱਖੀ ਸੋਸ਼ਲ ਮੀਡੀਆ ਤੋਂ ਬੇਟੇ ਨੂੰ?
ਉਹਦੇ ਵਾਸਤੇ ਦੇਖੋ ਜੀ, ਪਤਾ ਕੀ ਹੈ, ਥੋੜਾ ਟਾਈਮ ਹੁੰਦਾ ਇੱਕ ਸਾਲ ਤੱਕ ਜਦੋਂ ਬੱਚਾ ਹੁੰਦਾ ਨਾ, ਤੁਹਾਨੂੰ ਪਤਾ ਘਰ ਦੇ ਜਿਹੜੇ ਵੱਡੇ ਹੁੰਦੇ ਉਹਨਾਂ ਨੂੰ ਹੁੰਦਾ ਕਿ ਬੱਚੇ ਨੂੰ ਨਜ਼ਰ ਨਾ ਲੱਗੇ, ਸਰਦੀ ਗਰਮੀ ਦਾ ਮੌਸਮ, ਠੰਡ ਸਰਦੀ ਆਣੀ ਹੁੰਦੀ ਹੈ, ਤੇ ਉਹ ਬੱਚਾ ਪਹਿਲੀ ਸਰਦੀ ਪਹਿਲੀ ਗਰਮੀ ਕੱਟ ਲਵੇ, ਫਿਰ ਉਸ ਤੋਂ ਬਾਅਦ ਕਹਿੰਦੇ ਤੁਸੀਂ ਅੱਗੇ।
ਯੂਥ ਨੂੰ ਮੈਸੇਜ ਦੇਣ ਵਾਲੀਏ, ਆਪ ਤਾਂ ਤੁਸੀਂ ਇੰਟਰਨੈਸ਼ਨਲ ਤੌਰ ਤੇ ਫੇਮਸ ਹੋ ਕੇ ਯੂਕੇ ਭੱਜ ਗਏ ਹੋ, ਕਿਉਂ ਉੱਥੇ ਵੀ ਗੰਦ ਪਾਉਣ ਦਾ ਠੇਕਾ ਲਿਆ ਹੋਇਆ ਵਾ ਕਿ ਸਵਾਦ ਆਉਂਦਾ ਜ਼ਿਆਦਾ?
आओ तुम्हें असली कहानी सुनाए, गौर करना तुम्हें सच बताए। सड़क से उठ के मैं टॉप पे बैठा था, लोगों ने सोचा इसे कैसे गिराए।
धीरे धीरे लड़का
ਗੋਪੀ, ਲੋਕਾਂ ਨੇ ਨਹੀਂ ਤੁਹਾਨੂੰ ਸੁੱਟਿਆ, ਇਹ ਤੁਸੀਂ ਆਪ ਹੀ ਆਪਣੀਆਂ ਹਰਕਤਾਂ ਕਰਕੇ ਡਿੱਗੇ ਹੋ। ਪੁੱਠੇ ਕੰਮ ਤੁਸੀਂ ਕੀਤੇ ਸੀ, ਲੋਕਾਂ ਨੇ ਨਹੀਂ। ਵੀਡੀਓ ਤੁਸੀਂ ਬਣਾਈ ਸੀ, ਲੋਕਾਂ ਨੇ ਨਹੀਂ। ਫੋਨ ਤੁਹਾਡਾ ਸੀ, ਲੋਕਾਂ ਦਾ ਨਹੀਂ। ਠੀਕ ਹੈ।
तुम पे मरते हैं हम, मर जाएंगे ये।
ਹਾਓ ਆਓ, ਬਸ ਆਹੀ ਤਾਂ ਕਮੀ ਸੀ। ਵਿਆਹ ਤੋਂ ਬਾਅਦ ਫਿਰ ਤੁਸੀਂ honeymoon ਮਨਾਉਣ ਤਾਂ ਜਾਣਾ ਹੀ ਸੀ, ਫਿਰ ਉੱਥੇ ਜਾ ਕੇ ਤੁਸੀਂ ਰੀਲਾਂ ਵੀ ਪੋਸਟ ਕਰਨੀਆਂ ਸੀ। ਆਹੀ ਤਾਂ ਪੱਲੇ ਆ ਤੁਹਾਡੇ, ਹੋਰ ਕੁਛ ਹੈ?
न हम बदलेंगे और ना हमारे शौक। जिसको आपत्ति हो वो कर सकता है ब्लॉक।
ਕਿਉਂ, ਅਸੀਂ ਕਿਉਂ ਕਰੀਏ ਬਲੌਕ? ਜੇ ਤੁਹਾਨੂੰ ਹੀ ਲੋਕਾਂ ਦੀਆਂ ਗੱਲਾਂ ਦਾ ਇੰਨਾ ਦੁੱਖ ਲੱਗਦਾ, ਤੁਸੀਂ ਕਰ ਦਿਓ ਇੰਸਟਾਗ੍ਰਾਮ ਨੂੰ ਡਿਲੀਟ। ਹੋਰ ਕੀ ਕਹੀਏ? ਹਾਂਜੀ, thanks for watching my video ਯਾਰ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹੁਣ new video. Thank you, bye.